ਨਿਰੰਕਾਰੀ ਮਿਸ਼ਨ ਦੀ ਸੇਵਾ ਭਾਵਨਾ ਅਤੇ ਮਨੁੱਖੀ ਭਲਾਈ ਦੇ ਸੰਕਲਪ ਨੂੰ ਸਾਕਾਰ ਕਰਨ ਲਈ ਪ੍ਰੋਜੈਕਟ ਅੰਮ੍ਰਿਤ ਅਧੀਨ ਸਵੱਛ ਜਲ ਸਵੱਛ ਮਨ ਪ੍ਰੋਜੈਕਟ ਦੇ ਤੀਜੇ ਪੜਾਅ ਦਾ ਉਦਘਾਟਨ ਅੱਜ ਮਿਊਂਸੀਪਲ ਕਾਰਪੋਰੇਸ਼ਨ ਬਠਿੰਡਾ ਦੇ ਮੇਅਰ ਪਦਮਜੀਤ ਸਿੰਘ ਮਹਿਤਾ ਨੇ ਕੀਤਾ। ਪਦਮਜੀਤ ਸਿੰਘ ਮਹਿਤਾ ਨਿਰੰਕਾਰੀ ਮਿਸ਼ਨ ਦੇ ਸੇਵਾਦਾਰਾਂ ਦੀ ਸੇਵਾ ਭਾਵਨਾ ਅਤੇ ਉਤਸ਼ਾਹ ਨੂੰ ਦੇਖ ਕੇ ਬਹੁਤ ਪ੍ਰਭਾਵਿਤ ਹੋਏ ਅਤੇ ਉਹਨਾਂ ਨੇ ਇਹਨਾਂ ਸੇਵਾਦਾਰਾਂ ਦੀ ਬਹੁਤ ਪ੍ਰਸ਼ੰਸਾ ਕੀਤੀ।
ਸੋ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਇਹ ਬਹੁਤ ਸ਼ੁਭ ਦਿਹਾੜਾ ਹੈ, ਅ, ਸਤਿਗੁਰੂ ਜੀ ਹਰਦੇਵ ਸਿੰਘ ਜੀ ਦਾ ਜਨਮ ਦਿਹਾੜਾ ਵੀ ਹੈ ਤੇ ਅੱਜ ਦੇ ਦਿਨ ਜਿਹੜੇ ਆਪਣੇ ਨਿਰੰਕਾਰੀ ਮਿਸ਼ਨ ਦੇ ਸੇਵਾਦਾਰ ਸੇਵਾਦਾਰਾਂ ਨੇ ਇੰਨਾ ਵਧੀਆ ਉਪਰਾਲਾ ਸਿਰਫ ਬਠਿੰਡੇ ਨਹੀਂ ਬਲਕਿ ਨੇਸ਼ਨ ਵਾਈਡ ਚਲਾਇਆ ਹੈ, ਅੰਮ੍ਰਿਤ ਪ੍ਰੋਜੈਕਟ ਇਹਨੂੰ ਕਹਿੰਦੇ ਨੇ। ਇਸ ਦੇ ਤਹਿਤ ਸਾਰੇ ਨਿਰੰਕਾਰੀ ਸਾਡੇ ਭਾਈ ਭੈਣ ਆਪਣਾ ਸਫਾਈ ਦਾ ਅਭਿਆਨ ਚਲਾਉਂਦੇ ਨੇ। ਜਿੱਦਾਂ ਕਿ ਮੈਂ ਅ, ਕਈ ਦਿਨਾਂ ਤੋਂ ਆਪਣੇ ਸ਼ਹਿਰ ਵਾਸੀਆਂ ਤੋਂ ਅਪੀਲ ਕਰਦਾ ਆ ਰਿਹਾ ਹਾਂ ਕਿ ਅ, ਸਫਾਈ ਦਾ ਜੋ ਅਭਿਆਨ ਹੈ ਉਹ ਆਪਣੇ ਘਰ ਤੋਂ ਸ਼ੁਰੂ ਹੁੰਦਾ ਹੈ ਤੇ ਇਹਨਾਂ ਨੇ ਆਪਣੇ ਗੁਰੂ ਜੀ ਦੇ ਦ- ਜਨਮ ਦਿਹਾੜੇ ਤੇ ਅੱਜ ਬਹੁਤ ਵਧੀਆ ਤੇ ਵੱਡਾ ਉਪਰਾਲਾ ਕਰਦੇ ਹੋਏ ਆਪਣਾ ਸ਼ਹਿਰ ਨੂੰ ਸਾਫ਼ ਕਰਨ ਦਾ ਯੋਗਦਾਨ ਪਾਇਆ ਹੈ ਤੇ ਇਹ ਬਹੁਤ ਵੱਧ ਚੜ੍ਹ ਕੇ ਇੱਥੇ ਆਏ ਨੇ। ਸਿਰਫ ਬਠਿੰਡੇ ਸ਼ਹਿਰ ਵਿੱਚ ਨਹੀਂ, ਇੱਕ ਪੂਰੇ ਨੇਸ਼ਨ ਵਾਈਡ ਕੈਂਪੇਨ ਜੋ ਚਲਾਇਆ, ਇੱਕ ਬਹੁਤ ਵੱਡਾ ਮੈਸੇਜ ਹੈ ਆਪਣੇ ਨਿਰੰਕਾਰੀ ਮਿਸ਼ਨ ਦੇ ਸਾਰੇ ਅ, ਜਿਹੜੇ ਸਾਡੇ ਵਰਕਰ ਨੇ ਤੇ ਇਹਨਾਂ ਦਾ ਇਹ ਮੈਸੇਜ ਮੈਂ ਸੋਚਦਾ ਕਿ ਨੇਸ਼ਨ ਵਾਈਡ ਜਾਏ ਤੇ ਇੱਕ ਸਵੱਛ ਤੇ ਸਾਫ਼ ਤੇ ਹੈਲਦੀ ਭਾਰਤ ਬਣਾਉਣ ਵਿੱਚ ਜੋ ਇਹ ਯੋਗਦਾਨ ਪਾ ਰਹੇ ਨੇ, ਉਹ ਬਹੁਤ ਹੀ ਮਹੱਤਵਪੂਰਨ ਹੈ ਤੇ ਬਹੁਤ ਹੀ ਸਟਰੋਂਗ ਮੈਸੇਜ ਹੈ। ਤੇ ਜਿਹੜਾ ਨਿਰੰਕਾਰੀ ਮਿਸ਼ਨ ਦੇ ਵਰਕਰਸ ਨੇ, ਵਲੰਟੀਅਰਸ ਨੇ ਐਡਾ ਵਧੀਆ ਕੰਟਰੀਬਿਊਸ਼ਨ ਪਾਇਆ ਹੈ ਤੇ ਆਪਾਂ ਨੂੰ ਦੇਖਣ ਚ ਆਉਂਦਾ ਹੈ ਕਿ ਇਹ ਐਡਾ ਵਧੀਆ ਲੋਕੇਸ਼ਨ ਹੈਗੀ ਸ਼ਹਿਰ ਦੀ, ਇੰਨੀ ਪਿਆਰੀ ਸਪੋਟ ਹੈ, ਤੁ- ਤੁਹਾਨੂੰ ਅਲੱਗ ਹੀ ਇੱਥੇ ਵਾਈਬ ਆਉਂਦੀ ਹੈ ਤੇ ਬਹੁਤ ਵਧੀਆ ਮਹਿਸੂਸ ਹੁੰਦਾ ਇੱਥੇ ਆ ਕੇ। ਤੇ ਇਹਨਾਂ ਨੇ ਜਿਹੜਾ ਉਪਰਾਲਾ ਕੀਤਾ ਹੈ ਇੱਥੇ ਸਫਾਈ ਕਰਨ ਦਾ, ਇਸ ਦੀ ਨੁਹਾਰ ਬਦਲਣ ਦਾ, ਇਹ ਬਹੁਤ ਹੀ ਵਧੀਆ ਤੇ ਵੱਡਾ ਉਪਰਾਲਾ ਹੈ ਤੇ ਬਸ ਆਪਣੇ ਵੱਲੋਂ ਕੰਟਰੀਬਿਊਸ਼ਨ ਹੈ। ਮੈਂ ਵੀ ਇਹੀ ਉਮੀਦ ਕਰੂੰਗਾ ਕਿ ਸ਼ਹਿਰ ਵਾਸੀ ਸਾਰੇ ਇਹਨਾਂ ਨਾਲ ਵੀ ਰਲਣ ਤੇ ਆਪਣੇ ਵੱਲੋਂ ਵੀ ਵੱਧ ਤੋਂ ਵੱਧ ਕੰਟਰੀਬਿਊਸ਼ਨ ਪਾਉਣ।
ਤੁਸੀਂ ਵੀ ਸਹਿਯੋਗ ਲਓਗੇ? ਜਿਵੇਂ ਹੁਣ ਹਸਪੀਟਲ 'ਚ ਵੀ ਪਹਿਲਾਂ ਸਿਵਲ ਹਸਪੀਟਲ ਸੀ, ਰੇਲਵੇ ਸਟੇਸ਼ਨ ਹੋ ਗਿਆ, ਬੱਸ ਸਟੈਂਡ ਹੋ ਗਿਆ, ਉੱਥੇ ਵੀ ਮਿਸ਼ਨ ਵੱਲੋਂ ਚਲਾਏ ਗਏ ਸਫਾਈ ਅਭਿਆਨ। ਹੋਰ ਵੀ ਸਹਿਯੋਗ ਲਿੱਤਾ ਜਾਊਗਾ ਸ਼ਹਿਰ ਦੇ ਵਿੱਚ ਇਸ ਤਰ੍ਹਾਂ ਦੇ?
ਜੀ ਜੀ ਬਿਲਕੁਲ ਜੀ, ਜੋ ਵੀ ਚੰਗਾ ਕੰਮ ਇਹਨਾਂ ਵੱਲੋਂ ਕੀਤਾ ਜਾ ਰਿਹਾ ਹੈ, ਬਹੁਤ ਵਧੀਆ ਕੰਟਰੀਬਿਊਸ਼ਨ ਹੈ। ਮੈਨੂੰ ਪਤਾ ਲੱਗਿਆ ਇਹਨਾਂ ਨੇ ਕਾਫੀ ਸਾਰੇ ਬਲੱਡ ਕੈਂਪਸ ਵੀ ਲਗਾਏ ਸੀਗੇ, ਸਿਵਲ ਹਸਪੀਟਲ 'ਚ ਵੀ ਸੇਵਾਵਾਂ ਦਿੰਦੇ ਰਹੇ ਨੇ ਤੇ ਇਹ ਇੱਕ ਸਫਾਈ ਦਾ ਅਭਿਆਨ ਵੀ ਚਲਾਇਆ। ਇਹ ਬਹੁਤ ਵਧੀਆ ਮੈਸੇਜ ਹੈਗਾ ਲੋਕਾਂ ਨੂੰ ਕਿ ਵੱਧ ਚੜ੍ਹ ਕੇ ਆਪਣੀ ਸੁਸਾਇਟੀ ਲਈ ਕੰਮ ਕਰੋ, ਆਪਣੇ ਲੋਕਾਂ ਦੇ ਹਿੱਤ ਲਈ ਕੰਮ ਕਰੋ ਤੇ ਸੁਸਾਇਟੀ ਨੂੰ ਅਪਗ੍ਰੇਡ ਕਰਨ ਲਈ, ਅਪਲਿਫਟ ਕਰਨ ਲਈ ਜੋ ਵੀ ਆਪਾਂ ਕਰ ਸਕਦੇ ਹਾਂ, ਰਲ ਮਿਲ ਕੇ ਕਰੀਏ।
ਸਰ, ਨਿਰੰਕਾਰੀ ਮਿਸ਼ਨ ਹੈ ਜੋ ਲੰਬੇ ਸਮੇਂ ਤੋਂ ਮਾਨਵ ਸਮਾਜ ਸੇਵਾ ਦੇ ਕਲਿਆਣ ਨਾਲ ਜੁੜਿਆ ਹੋਇਆ ਹੈਗਾ। ਸਮਾਜ ਚਾਹੇ ਉਹ ਖੂਨਦਾਨ ਕੈਂਪ ਹੋਵੇ, ਚਾਹੇ ਮੈਡੀਕਲ ਕੈਂਪ ਹੋਵੇ, ਚਾਹੇ ਆਹ ਹੁਣ ਸਫਾਈ ਅਭਿਆਨ ਚਲਾ ਰੱਖਿਆ ਹੈਗਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਸਰ, ਉਹੀ ਸਾਰੇ ਸਾਡੇ ਨਿਰੰਕਾਰੀ ਮਿਸ਼ਨ ਦੇ ਭਰਾ ਭੈਣ ਇੱਥੇ ਜੋ ਸਾਡੇ ਸਤਿਗੁਰੂ ਹਰਦੇਵ ਸਿੰਘ ਜੀ ਦੀ ਡਾਇਰੈਕਸ਼ਨ ਵਿੱਚ ਦਿੱਤੀ ਮਾਰਗਦਰਸ਼ਨ ਦੇ ਰਾਹੀਂ ਚੱਲ ਰਹੇ ਹੈ, ਇਹ ਇੱਕ ਵੱਡਾ ਮੈਸੇਜ ਹੈ ਸਾਰੇ ਲੋਕਾਂ ਵਾਸਤੇ ਕਿ ਆਪਾਂ ਵੀ ਇਹਨਾਂ ਦੀ ਮਦਦ ਕਰੀਏ, ਇਹਨਾਂ ਨਾਲ ਜੁੜੀਏ ਤੇ ਆਪਣੀ ਸੁਸਾਇਟੀ ਨੂੰ ਵਧਾਈਏ।
Thank you.
ਇਸ ਮੌਕੇ ਤੇ ਸੰਤ ਨਿਰੰਕਾਰੀ ਮਿਸ਼ਨ ਬਠਿੰਡਾ ਦੇ ਵਲੰਟੀਅਰਾਂ ਨੇ ਐਨ ਡੀ ਆਰ ਐਫ ਦੀ ਟੀਮ ਦੇ ਸਹਿਯੋਗ ਨਾਲ ਥਰਮਲ ਪਲਾਂਟ ਬਠਿੰਡਾ ਦੀ ਝੀਲ ਨੰਬਰ ਦੋ ਅਤੇ ਤਿੰਨ ਦੇ ਆਲੇ ਦੁਆਲੇ ਕੰਢਿਆਂ ਦੀ ਵੱਡੇ ਪੱਧਰ ਤੇ ਸਫਾਈ ਕੀਤੀ। ਇਸ ਪ੍ਰੋਜੈਕਟ ਦਾ ਉਦੇਸ਼ ਪਾਣੀ ਦੀ ਸੰਭਾਲ ਅਤੇ ਸਫਾਈ ਪ੍ਰਤੀ ਜਾਗਰੂਕਤਾ ਪੈਦਾ ਕਰਨਾ ਹੈ, ਤਾਂ ਜੋ ਆਉਣ ਵਾਲੀਆਂ ਪੀੜ੍ਹੀਆਂ ਨੂੰ ਸਾਫ਼ ਪਾਣੀ ਅਤੇ ਸਿਹਤਮੰਦ ਵਾਤਾਵਰਣ ਮਿਲ ਸਕੇ। ਸੰਤ ਨਿਰੰਕਾਰੀ ਮੰਡਲ ਜ਼ੋਨ ਬਠਿੰਡਾ ਦੇ ਜ਼ੋਨਲ ਇੰਚਾਰਜ ਐਸ ਪੀ ਦੁੱਗਲ ਅਤੇ ਸੰਯੋਜਕ ਆਦਰਸ਼ ਮੋਹਨ ਨੇ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਕਿਹਾ ਕਿ ਪਰਮ ਪੂਜਿਆ ਸਤਿਗੁਰੂ ਮਾਤਾ ਸੁਦੀਕਸ਼ਾ ਅਤੇ ਮਹਾਰਾਜ ਅਤੇ ਪੂਜਿਆ ਨਿਰੰਕਾਰੀ ਰਾਜਪਿਤਾ ਰਮਿਤ ਜੀ ਦੇ ਪਵਿੱਤਰ ਆਸ਼ੀਰਵਾਦ ਨਾਲ ਸੇਵਾ ਦੀ ਭਾਵਨਾ ਅਤੇ ਮਨੁੱਖੀ ਭਲਾਈ ਦੇ ਸੰਕਲਪ ਨੂੰ ਸਾਕਾਰ ਕਰਨ ਲਈ ਪ੍ਰੋਜੈਕਟ ਅੰਮ੍ਰਿਤ ਅਧੀਨ ਸਵੱਛ ਜਲ ਸਵੱਛ ਮਨ ਪ੍ਰੋਜੈਕਟ ਦੇ ਤੀਜੇ ਪੜਾਅ ਦਾ ਅੱਜ ਉਦਘਾਟਨ ਕੀਤਾ ਗਿਆ ਹੈ। ਇਸ ਪ੍ਰੋਜੈਕਟ ਰਾਹੀਂ ਨਿਰੰਕਾਰੀ ਮਿਸ਼ਨ ਨੇ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦੀਆਂ ਪ੍ਰੇਰਨਾਦਾਇਕ ਸਿੱਖਿਆਵਾਂ ਨੂੰ ਅਪਣਾਉਂਦੇ ਹੋਏ ਭਾਰਤ ਸਰਕਾਰ ਦੇ ਸੱਭਿਆਚਾਰ ਮੰਤਰਾਲੇ ਦੇ ਸਹਿਯੋਗ ਨਾਲ ਸਾਲ ਦੋ ਹਜ਼ਾਰ ਤੇਈ ਵਿੱਚ ਇਸ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਸੀ। ਇਸ ਪਹਿਲਕਦਮੀ ਦਾ ਉਦੇਸ਼ ਨਾ ਸਿਰਫ ਪਾਣੀ ਦੇ ਸਰੋਤਾਂ ਦੀ ਸਫਾਈ ਨੂੰ ਯਕੀਨੀ ਬਣਾਉਣਾ ਹੈ, ਸਗੋਂ ਪਾਣੀ ਦੀ ਸੰਭਾਲ ਨੂੰ ਮਨੁੱਖੀ ਜੀਵਨਾਂ ਦਾ ਅਨਿੱਖੜਵਾਂ ਅੰਗ ਬਣਾਉਣ ਦੀ ਵੀ ਮਾਨਸਿਕਤਾ ਵਿਕਸਿਤ ਕਰਨਾ ਹੈ। ਉਹਨਾਂ ਦੱਸਿਆ ਕਿ ਇਹ ਵਿਸ਼ਾਲ ਮੁਹਿੰਮ ਦੇਸ਼ ਭਰ ਦੇ ਸਤਾਈ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਨੌ ਸੌ ਤੋਂ ਵੱਧ ਸ਼ਹਿਰਾਂ ਵਿੱਚ ਸੋਲਾਂ ਸੌ ਤੋਂ ਵੱਧ ਥਾਵਾਂ 'ਤੇ ਇੱਕੋ ਸਮੇਂ ਆਯੋਜਿਤ ਕੀਤਾ ਗਿਆ ਹੈ। ਇਸ ਮੁਹਿੰਮ ਨਾਲ ਪਾਣੀ ਦੀ ਸੰਭਾਲ ਅਤੇ ਸਫਾਈ ਦਾ ਸੁਨੇਹਾ ਲੋਕਾਂ ਤੱਕ ਵਧੇਰੇ ਪ੍ਰਭਾਵਸ਼ਾਲੀ ਢੰਗ ਨਾਲ ਪਹੁੰਚੇਗਾ ਅਤੇ ਜਾਗਰੂਕਤਾ ਵੀ ਵਧੇਗੀ।
ਅੱਜ ਤੇਈ ਫਰਵਰੀ ਦਾ ਇਹ ਜੋ ਦਿਨ ਹੈ, ਸੰਤ ਨਿਰੰਕਾਰੀ ਮਿਸ਼ਨ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਦਿਨ ਹੈ। ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ, ਉਹਨਾਂ ਦਾ ਜੋ ਇਹ ਜਨਮ ਦਿਵਸ ਉਹਨਾਂ ਦੇ ਆਦੇਸ਼ਾਂ ਅਨੁਸਾਰ ਸਮਾਜ ਸੇਵਾ ਦੇ ਵਿੱਚ ਲਗਾਇਆ ਜਾਂਦਾ ਹੈ ਔਰ ਇਸ ਸਿਲਸਿਲੇ ਦੇ ਵਿੱਚ ਕਿਸੇ ਵੇਲੇ ਰੇਲਵੇ ਸਟੇਸ਼ਨਾਂ ਦੀ ਸਫਾਈ, ਹਸਪੀਟਲ ਦੀ ਸਫਾਈ, ਬੱਸ ਅੱਡਿਆਂ ਦੀ ਸਫਾਈ, ਪਾਰਕਾਂ ਦੀ ਸਫਾਈ ਔਰ ਨਦੀਆਂ ਨਾਲਿਆਂ ਦੇ ਆਸੇ-ਪਾਸੇ ਕਿਨਾਰਿਆਂ ਦੀ ਸਫਾਈ, ਤੋਂ ਉਸ ਮੁਹਿੰਮ ਨੂੰ ਲੈ ਕੇ ਵ੍ਰਿਕਸ਼ਾਰੋਪਣ ਦੀਆਂ ਮੁਹਿੰਮ ਚਲਾਈਆਂ ਗਈਆਂ, ਕਿਉਂਕਿ ਸਤਿਗੁਰੂ ਬਾਬਾ ਹਰਦੇਵ ਸਿੰਘ ਦਾ ਇੱਕ ਸਲੋਗਨ ਸੀ, ਮੈਸੇਜ ਸੀ ਕਿ ਪ੍ਰਦੂਸ਼ਣ ਅੰਦਰ ਹੋ ਜਾਂ ਬਾਹਰ ਹੋ, ਦੋਨੋਂ ਹੀ ਖਤਰਨਾਕ ਹੈ। ਤੋ ਅੰਦਰ ਦਾ ਪ੍ਰਦੂਸ਼ਣ ਮਹਾਂਪੁਰਸ਼ਾਂ ਦੇ ਅਨਮੋਲ ਵਚਨਾਂ ਦੇ ਨਾਲ ਦੂਰ ਕੀਤਾ ਜਾ ਸਕਦਾ ਹੈ ਔਰ ਬਾਹਰ ਦਾ ਪ੍ਰਦੂਸ਼ਣ ਜੋ ਹੈ ਸਫਾਈ ਅਭਿਆਨ ਚਲਾ ਕੇ, ਬ੍ਰਿਕਸ਼ ਲਗਾ ਕੇ ਹਵਾ ਨੂੰ ਵੀ ਸ਼ੁੱਧ ਕੀਤਾ ਜਾਵੇ, ਪਾਣੀ ਨੂੰ ਵੀ ਸ਼ੁੱਧ ਕੀਤਾ ਜਾਵੇ, ਧਰਤੀ ਨੂੰ ਵੀ ਸ਼ੁੱਧ ਕੀਤਾ ਜਾਵੇ। ਸਾਡੇ ਪੁਰਾਤਨ ਗੁਰੂ ਸਾਹਿਬਾਨਾਂ ਨੇ ਵੀ ਇਸ ਜੋ ਹੈ ਇਹਨਾਂ ਵਸਤੂਆਂ ਨੂੰ ਬਹੁਤ ਮਹਾਨਤਾ ਦਿੱਤੀ ਹੈ। ਜਿਸ ਤਰ੍ਹਾਂ ਇੱਕ ਸ਼ਬਦ ਵੀ ਆਉਂਦਾ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਪਵਨ ਨੂੰ ਗੁਰੂ ਦਾ ਦਰਜਾ ਦਿੱਤਾ ਹੈ ਤਾਂ ਕਿ ਅਸੀਂ ਇਹਦੀ ਮਹਾਨਤਾ ਨੂੰ ਸਮਝ ਪਾਈਏ। ਧਰਤੀ ਨੂੰ ਮਾਤਾ ਦਾ ਦਰਜਾ ਦਿੱਤਾ ਔਰ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਹੈ ਤਾਂ ਕਿ ਇਹਨਾਂ ਦੀ ਅਸੀਂ ਕਦਰ ਕਰ ਸਕੀਏ, ਸੰਭਾਲ ਕਰ ਸਕੀਏ। ਤੋ ਉਸੇ ਲੜੀ ਵਿੱਚ ਅੱਜ ਇਹ ਦਿਨ ਜੋ ਹੈ ਸੱਚੇ ਪਾਤਸ਼ਾਹ ਸਤਿਗੁਰੂ ਮਾਤਾ ਸੁਰੱਖਿਆ ਜੀ ਮਹਾਰਾਜ ਦੀ ਕਿਰਪਾ ਨਾਲ ਇਹ ਜਲ ਸਰੋਤਾਂ ਦੇ ਆਸ-ਪਾਸ ਕਿਨਾਰਿਆਂ ਦੀ ਸਫਾਈ ਕੀਤੀ ਜਾਂਦੀ ਹੈ ਤਾਂ ਕਿ ਅਸੀਂ ਜਲ ਨੂੰ ਸ਼ੁੱਧ ਰੱਖੀਏ ਔਰ ਜਲ ਦੀ ਬੱਚਤ ਵੀ ਕਰੀਏ, ਜਲ ਨੂੰ ਵੇਸਟ ਹੋਣ ਤੋਂ ਰੋਕੀਏ। ਜਿਸ ਤਰ੍ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ੰਕੇ ਜ਼ਾਹਰ ਕੀਤੇ ਜਾ ਰਹੇ ਨੇ ਕਿ ਪਾਣੀ ਦੀ ਬੜੀ ਜਲਦੀ ਸ਼ਾਰਟੇਜ ਪੈਦਾ ਹੋ ਸਕਦੀ ਹੈ, ਤੋ ਅਸੀਂ ਜਲ ਨੂੰ ਬਚਾਉਣਾ ਵੀ ਹੈ ਔਰ ਇਸ ਨੂੰ ਸ਼ੁੱਧ ਵੀ ਕਰਨਾ ਹੈ, ਕਿਉਂਕਿ ਸਵੱਛ ਜਲ ਸਵੱਛ ਮਨ, ਸਵੱਛ ਜਲ ਸਵੱਛ ਕੱਲ੍ਹ। ਸਾਡਾ ਆਉਣ ਵਾਲਾ ਸਵੱਛ ਵੀ ਜਿਹੜਾ ਹੈ ਕੱਲ੍ਹ ਆਉਣ ਵਾਲਾ ਤਾਂ ਹੀ ਸਵੱਛ ਹੋਏਗਾ ਅਗਰ ਅਸੀਂ ਆਪਣੇ ਆਉਣ ਵਾਲੀ ਜਨਰੇਸ਼ਨ ਦੇ ਲਈ ਸਵੱਛ ਪਾਣੀ ਦਾ ਇੰਤਜ਼ਾਮ ਕਰਾਂਗੇ। ਤੋ ਉਸ ਸਿਲਸਿਲੇ ਨੂੰ ਮੁੱਖ ਰੱਖਦਿਆਂ ਹੋਇਆਂ ਅੱਜ ਹਿੰਦੁਸਤਾਨ ਦੇ ਸੋਲਾਂ ਸੌ ਸਥਾਨਾਂ ਦੇ ਉੱਤੇ ਇਹ ਜੋ ਹੈ ਸਫਾਈ ਮੁਹਿੰਮ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਨਦੀਆਂ, ਝੀਲਾਂ ਜੋ ਹੈ, ਵਾਟਰ ਵਰਕਸ ਦੀਆਂ ਟੈਂਕੀਆਂ, ਉਹਨਾਂ ਦੇ ਆਸ-ਪਾਸ ਸਫਾਈਆਂ ਕੀਤੀਆਂ ਜਾ ਰਹੀਆਂ ਨੇ। ਤੋ ਬਠਿੰਡਾ ਜ਼ੋਨ ਦੇ ਵਿੱਚ ਵੀ ਐਸੇ ਅਨੇਕ ਲਗਭਗ ਚਾਲੀ ਪੰਜਾਹ ਸਥਾਨਾਂ 'ਤੇ ਇਹ ਸੇਵਾ ਅੱਜ ਕੀਤੀ ਜਾ ਰਹੀ ਹੈ। ਸਵੇਰੇ ਸੱਤ ਵਜੇ ਤੋਂ ਸ਼ੁਰੂ ਹੋ ਗਈ ਹੈ ਔਰ ਇਹ ਦਸ ਵਜੇ ਤੱਕ ਜੋ ਹੈ ਇਸ ਮੁਹਿੰਮ ਨੂੰ ਪੂਰਾ ਕੀਤਾ ਜਾਏਗਾ। ਤੋ ਇਸ ਮੌਕੇ ਦੇ ਉੱਤੇ ਇਹੀ ਸੰਦੇਸ਼ ਹੈ ਕਿ ਹਰ ਮਾਨਵ ਮਾਨਵ ਦੇ ਕਲਿਆਣ ਦੇ ਵਿੱਚ ਆਪਣੇ ਯੋਗਦਾਨ ਪਾਈਏ, ਕਿਉਂਕਿ ਜੋ ਹੈ ਗੁਰੂਆਂ ਦੀ ਫਿਲਾਸਫੀ, ਜੋ ਨਿਰੰਕਾਰੀ ਮਿਸ਼ਨ ਦਾ ਸਿਧਾਂਤ ਕਿ ਮਾਨਵ ਕੋ ਮਾਨਵ ਹੋ ਪਿਆਰਾ, ਏਕ ਦੂਜੇ ਕਾ ਬਣੇ ਸਹਾਰਾ। ਇਨਸਾਨੀਅਤ ਜਿਹੜੀ ਹੈ ਉਹ ਤਦੇ ਅਗਰ ਮਜ਼ਬੂਤ ਹੋਵੇਗੀ, ਤਦੇ ਰੂਹਾਨੀਅਤ ਵੀ ਮਜ਼ਬੂਤ ਹੋਵੇਗੀ ਔਰ ਜੋ ਧਾਰਮਿਕ ਆਨੰਦ ਵੀ ਤਦੇ ਆਏਗਾ ਅਗਰ ਇਨਸਾਨੀਅਤ ਜੋ ਹੈ ਉਹ ਸਾਡੀ ਮਜ਼ਬੂਤ ਹੁੰਦੀ ਚਲੀ ਜਾਏਗੀ। ਤੋ ਇਹੀ ਵਿਚਾਰਧਾਰਾ ਨੂੰ ਲੈ ਕੇ ਕਿ ਅਸੀਂ ਸਾਰੇ ਇਨਸਾਨ ਦੀ ਸੇਵਾ ਕਰੀਏ, ਨਰ ਸੇਵਾ ਨਾਰਾਇਣ ਪੂਜਾ, ਇਨਸਾਨ ਦੀ ਸੇਵਾ ਹੀ ਪ੍ਰਭੂ ਦੀ ਸੇਵਾ ਹੈ, ਪ੍ਰਭੂ ਦਾ ਰੂਪ ਹੈ ਹਰ ਮਾਨਵ। ਤੋ ਐਸਾ ਸੰਦੇਸ਼ ਦੇਣ ਦਾ ਯਤਨ ਕੀਤਾ ਜਾ ਰਿਹਾ। ਤੋ ਇਸ ਮੌਕੇ ਤੇ ਸਾਡੇ ਬਠਿੰਡਾ ਦੇ ਜਿਹੜੇ ਸਾਰੀਆਂ ਸੰਗਤਾਂ, ਸੇਵਾ ਦਲ ਦੇ ਅਧਿਕਾਰੀ, ਨੌਜਵਾਨ ਮਹਾਤਮਾ ਲੱਗੇ ਹੋਏ ਨੇ। ਬਲਕਿ ਕੱਲ੍ਹ ਹੀ ਬਾਈ ਤਰੀਕ ਨੂੰ ਹੀ ਇੱਥੇ ਮੁਹਿੰਮ ਸ਼ੁਰੂ ਕੀਤੀ ਸੀ ਔਰ ਉਹਦੇ ਵਿੱਚ ਲੋਕਲ ਜੋ ਹੈ ਐਨ ਡੀ ਆਰ ਐਫ ਦੇ ਨੌਜਵਾਨ ਜਿਹੜੇ ਹਨ ਉਹ ਵੀ ਸਾਨੂੰ ਸਹਿਯੋਗ ਦੇ ਰਹੇ ਨੇ। ਉਹਨਾਂ ਦੇ ਸਹਿਯੋਗ ਦੇ ਨਾਲ ਅਸੀਂ ਇਹਨਾਂ ਝੀਲਾਂ ਦੀ ਜਿੰਨੀ ਕੁ ਹੋ ਸਕੀ ਕਿਨਾਰਿਆਂ ਦੀ ਸਫਾਈ ਕਰਾਂਗੇ। ਇਹਨਾਂ ਹੀ ਸ਼ਬਦਾਂ ਨਾਲ ਆਪ ਪ੍ਰੈਸ ਦਾ, ਮੀਡੀਆ ਦਾ ਵੀ ਬਹੁਤ ਦਾਸ ਧੰਨਵਾਦ ਕਰਦਾ ਹੈ।
ਇਹ ਜਿਹੜਾ ਪ੍ਰੋਜੈਕਟ ਅੰਮ੍ਰਿਤ ਹੈਗਾ ਜੀ, ਇਹ ਕਿੰਨਵਾਂ ਪੜਾਅ ਚੱਲ ਰਿਹਾ ਹੈਗਾ ਜੀ?
ਪ੍ਰੋਜੈਕਟ ਅੰਮ੍ਰਿਤ ਦਾ ਇਹ ਲਗਭਗ ਤੀਸਰਾ ਜੋ ਹੈ ਇਹ ਇਸ ਦਫਾ ਸ਼ੁਰੂ ਕੀਤਾ ਗਿਆ ਹੈ ਜੀ।
ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਨੇ ਇੱਕ ਸਾਨੂੰ ਮੋਟਿਵ ਦਿੱਤਾ ਸੀ ਕਿ ਵੀ ਮੇਰਾ ਵੀ ਜਨਮ ਦਿਨ ਇਸ ਤਰ੍ਹਾਂ ਮਨਾਇਆ ਜਾਵੇ ਤਾਂ ਕਿ ਲੋਕਾਂ ਦੀ ਭਲਾਈ ਕੀਤੀ ਜਾ ਸਕੇ, ਜਿਹਦੇ 'ਚ ਬਲੱਡ ਡੋਨੇਸ਼ਨ ਕੈਂਪ ਵੀ ਲੱਗਦੇ ਰਹੇ। ਪਹਿਲਾਂ ਅਸੀਂ ਜੰਗਲਾਂ ਪੌਦੇ ਵੀ ਲਗਾਏ, ਫਿਰ ਅਸੀਂ ਰੇਲਵੇ ਸਟੇਸ਼ਨ ਵੀ ਸਾਫ਼ ਕੀਤਾ ਅਤੇ ਹੁਣ ਜੋ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਨੇ ਸਾਡਾ ਧਿਆਨ ਸਾਡੀ ਵਾਟਰ ਬੋਡੀਜ਼ ਕੰਨੀ ਲੈ ਕੇ ਆਏ ਹੈ, ਜਿਹੜਾ ਕਿ ਬਹੁਤ ਤੇਜ਼ੀ ਨਾਲ ਘੱਟ ਰਹੇ ਨੇ। ਅਸੀਂ ਇਹ ਬਚਾਉਣਾ ਵੀ ਹੈ, ਠੀਕ ਤਰੀਕੇ ਨਾਲ ਸੰਭਾਲਣਾ ਵੀ ਹੈ, ਇਹਦੀ ਸਫਾਈ ਵੀ ਰੱਖਣੀ ਹੈ ਤਾਂ ਕਿ ਸਾਡੇ ਆਉਣ ਵਾਲੀ ਜਨਰੇਸ਼ਨ ਨੂੰ ਕਦੇ ਵੀ ਦਿੱਕਤ ਨਾ ਆਵੇ। ਆਪ ਜੀ ਸਮਝਦੇ ਹੀ ਹੋ ਇਸ ਗੱਲ ਨੂੰ ਵੀ ਪਾਣੀ ਸਾਡੇ ਵਾਸਤੇ ਕਿੰਨਾ ਇੰਪੋਰਟੈਂਸ ਹੈ, ਸਾਡੀ ਬਾਡੀ ਵਾਸਤੇ, ਸਾਡੇ ਖਾਣ ਪੀਣ ਰਹਿਣ ਵਾਸਤੇ। ਆਪ ਜੀ ਦੇਖਦੇ ਹੀ ਹੋ, ਜਿੱਥੇ ਜਿੱਥੇ ਪਾਣੀ ਹੈ ਉੱਥੇ ਉੱਥੇ ਹੀ ਸਿਟੀ ਵਸੇ ਜਾ ਜਾਂਦੇ, ਨਗਰ ਜਿਹੜੇ ਨੇ ਸਾਰੇ ਜੋ ਹੈ ਆਪ ਜੀ ਨੋਟ ਕਰੋਗੇ ਕਿ ਨਦੀਆਂ ਦੇ ਕਿਨਾਰੇ 'ਤੇ ਹੀ ਹੈ। ਜੇ ਅਸੀਂ ਇਹਨੂੰ ਹੀ ਪ੍ਰਦੂਸ਼ਿਤ ਕਰ ਦਿੱਤਾ, ਇਹਨੂੰ ਹੀ ਖਰਾਬ ਕਰ ਦਿੱਤਾ, ਤੇ ਫਿਰ ਮਾਨਵ ਦੀ ਲਾਈਫ ਦਾ ਜੋ ਹੈਲਥ ਹੈ ਉਹ ਕਿਸ ਤਰ੍ਹਾਂ ਠੀਕ ਰਹੇਗੀ? ਇਸ ਤਰ੍ਹਾਂ ਪਹਿਲਾਂ ਵਾਯੂ ਵੱਲ ਧਿਆਨ ਦਿੱਤਾ, ਹੁਣ ਅੱਜ ਕੱਲ੍ਹ ਪਾਣੀ ਵੱਲ ਧਿਆਨ ਦੇ ਰਹੇ ਹਾਂ। ਜਿਵੇਂ ਦੱਸਿਆ ਗਿਆ ਕਿ ਸੋਲਾਂ ਸੌ ਜਗ੍ਹਾ 'ਤੇ ਇੰਡੀਆ ਦੇ ਵਿੱਚ ਅਸੀਂ ਇਸ ਕਰ ਰਹੇ ਹਾਂ ਅਤੇ ਐਨ ਡੀ ਆਰ ਐਫ ਵਾਲੇ ਵੀ ਸਾਡੇ ਨਾਲ ਇਨਵੋਲਵ ਨੇ, ਉਹ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਆ, ਮਿਊਨਿਸਪਲ ਕਮੇਟੀ ਵਾਲੇ ਵੀ ਸਾਨੂੰ ਪੂਰਾ ਸਹਿਯੋਗ ਦੇ ਰਹੇ ਆ। ਆਪ ਦੀ ਸੰਗਤ ਦਾ ਆਪ ਜੀ ਵਿਸ਼ਵਾਸ ਦੇਖ ਰਹੇ ਹੋ ਕਿਵੇਂ ਉਹਨਾਂ 'ਚ ਦ੍ਰਿੜਤਾ ਹੈ। ਇਹ ਇੱਕ ਦਿਨ ਦਾ ਪ੍ਰੋਗਰਾਮ ਨਹੀਂ ਹੈ, ਇਹ ਇੱਕ ਦਿਨ 'ਚ ਅਵੇਅਰਨੈਸ ਲਿਆਤੀ ਜਾ ਰਹੀ ਹੈ ਸਾਡੇ ਪਰਿਵਾਰਾਂ ਦੇ ਵਿੱਚ, ਸਾਡੇ ਨਾਗਰਿਕਾਂ ਦੇ ਵਿੱਚ ਕਿ ਅਸੀਂ ਪਾਣੀ ਨੂੰ ਸੰਭਾਲ ਕੇ ਰੱਖਣਾ ਹੈ। ਪਾਣੀ ਜਿਹੜੀ ਸਾਡੀ ਲਾਈਫ ਲਾਈਨ ਹੈ, ਇਹ ਕਿਤੇ ਕਿਸੇ ਤਰ੍ਹਾਂ ਦੂਸ਼ਿਤ ਨਾ ਹੋਵੇ। ਇਸੇ ਤਰ੍ਹਾਂ ਸਾਡਾ ਧੰਨ ਸਾਡਾ ਮਨ ਵੀ ਸਾਫ਼ ਸੁਥਰਾ ਰਵੇ ਤੇ ਜਲ ਵੀ ਸਾਫ਼ ਸੁਥਰਾ ਰਵੇ। ਅਸੀਂ ਮਨਾਂ ਨੂੰ ਵੀ ਸੰਭਾਲਣਾ ਤੇ ਪਾਣੀ ਨੂੰ ਵੀ ਸੰਭਾਲਣਾ। ਇਹ ਸਤਿਗੁਰ ਦੀ ਕਿਰਪਾ ਦੇ ਨਾਲ ਅੱਜ ਸਤ ਸੁਦੀਕਸ਼ਾ ਮਾਤਾ ਜੀ ਨੇ ਸਾਨੂੰ ਇਹ ਵੱਲ ਧਿਆਨ ਦਿੱਤਾ ਹੈ। ਅਸੀਂ ਅਰਦਾਸ ਕਰਦੇ ਹਾਂ ਸਾਰਿਆਂ ਨੂੰ, ਬਠਿੰਡਾ ਦੇ ਨਗਰ ਵਾਸੀਆਂ ਨੂੰ ਵੀ, ਕਿ ਵੀ ਉਹ ਉਹ ਇਸ ਗੱਲ ਦਾ ਖਿਆਲ ਰੱਖਣ, ਕਿਤੇ ਵੀ ਪਾਣੀ ਬੇਕਾਰ ਨਾ ਜਾਵੇ, ਕਿਤੇ ਵੀ ਪਾਣੀ ਖਰਾਬ ਨਾ ਕਰੀਏ, ਜਿੱਥੇ ਵੀ ਠੀਕ ਲੱਗੇ ਅਸੀਂ ਪਾਣੀ ਨੂੰ ਸੰਭਾਲ ਪਾਈਏ। ਇਹੀ ਅਰਦਾਸ ਹੈ।
ਤਰ੍ਹਾਂ ਸਾਰੇ ਅਸੀਂ ਦੇਖ ਰਹੇ ਹਾਂ ਕਿ ਅਸੀਂ ਜੋ ਸਾਡੀ ਬਠਿੰਡਾ ਦੀ ਝੀਲ ਹੈ ਦੋ ਨੰਬਰ ਔਰ ਤਿੰਨ ਨੰਬਰ, ਜਿਸ ਦੇ ਵਿਚਕਾਰ ਇੱਕ ਜਗ੍ਹਾ ਹੈ ਜਿੱਥੇ ਕਿ ਐਨ ਡੀ ਆਰ ਐਫ ਦਾ ਇੱਕ ਟ੍ਰੇਨਿੰਗ ਸੈਂਟਰ ਵੀ ਬਣਿਆ ਹੋਇਆ ਹੈ। ਉੱਥੇ ਬਠਿੰਡਾ ਨਿਰੰਕਾਰੀ ਮਿਸ਼ਨ ਵੱਲੋਂ, ਸੰਤ ਨਿਰੰਕਾਰੀ ਚੈਰੀਟੇਬਲ ਫਾਊਂਡੇਸ਼ਨ ਵੱਲੋਂ ਇੱਕ ਸਫਾਈ ਅਭਿਆਨ ਹੈ ਜੋ ਸ਼ੁਰੂ ਕੀਤਾ ਗਿਆ ਹੈ। ਤੋ ਇਸ ਦੇ ਵਿੱਚ ਮੈਂ ਇਹ ਦੱਸਣਾ ਚਾਹਾਂਗਾ ਕਿ ਜੋ ਸਾਡੀ ਬਠਿੰਡਾ ਦੀ ਸਾਧ ਸੰਗਤ ਹੈ, ਉਸ ਦੇ ਨਾਲ ਨਾਲ ਹੀ ਜੋ ਸਾਡਾ ਸੇਵਾ ਦਲ ਹੈ, ਲਗਭਗ ਦੋ ਸੌ ਦੇ ਕਰੀਬ ਸੇਵਾ ਦਲ ਦੇ ਜਵਾਨ ਔਰ ਡੇਢ ਸੌ ਦੇ ਕਰੀਬ ਭੈਣਾਂ ਹਨ ਜੋ ਉਹ ਵੀ ਇਸ ਸੇਵਾ ਦੇ ਵਿੱਚ ਭਾਗ ਲੈ ਰਹੀਆਂ ਹਨ। ਤੋ ਮੈਂ ਇਸ ਸਮੇਂ ਆਪ ਜੋ ਟੀਮ ਹੈ ਆਪ ਜੀ ਦੀ, ਉਸ ਦਾ ਸਾਰਿਆਂ ਦਾ ਧੰਨਵਾਦ, ਔਰ ਨਾਲ ਹੀ ਜੋ ਸਾਡੇ ਐਨ ਡੀ ਆਰ ਐਫ ਦੀ ਟੀਮ ਹੈ, ਮਿਊਨਿਸਪਲ ਕਾਰਪੋਰੇਸ਼ਨ ਦਾ ਜੋ ਸਹਿਯੋਗ ਸਾਡੇ ਨਾਲ ਰਿਹਾ ਹੈ, ਉਹਨਾਂ ਸਾਰਿਆਂ ਦਾ ਹੀ ਅਸੀਂ ਧੰਨਵਾਦ ਕਰਦੇ ਹਾਂ। ਅਤੇ ਜੋ ਸਾਡੇ ਬਠਿੰਡਾ ਸ਼ਹਿਰ ਦੇ ਵਾਸੀ ਹਨ, ਉਹਨਾਂ ਨੂੰ ਵੀ ਇੱਕ ਅਪੀਲ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਕਿ ਉਹ ਵੀ ਜੋ ਇਸ ਤਰ੍ਹਾਂ ਦੇ ਸਾਡੇ ਸਫਾਈ ਅਭਿਆਨ ਹਨ, ਉਹਨਾਂ ਦੇ ਵਿੱਚ ਉਹ ਆਪਣਾ ਯੋਗਦਾਨ ਦਿੰਦੇ ਰਹਿਣ। Thank you.
ਬਹੁਤ ਬਹੁਤ ਧੰਨਵਾਦ।
ਇਸ ਪ੍ਰੋਜੈਕਟ ਵਿੱਚ ਮਿਸ਼ਨ ਦੇ ਬੱਚੇ, ਬਜ਼ੁਰਗ ਅਤੇ ਮਹਿਲਾ ਸੇਵਾਦਾਰਾਂ ਨੇ ਵੀ ਬੜੇ ਉਤਸ਼ਾਹ ਨਾਲ ਭਾਗ ਲਿਆ ਅਤੇ ਲੋਕਾਂ ਨੂੰ ਆਪਣਾ ਆਲਾ ਦੁਆਲਾ ਸਾਫ਼ ਸਵੱਛ ਰੱਖਣ ਦਾ ਸੁਨੇਹਾ ਦਿੱਤਾ।
आज का प्रोग्राम साफ़ सफाई के ऊपर था। जैसे हम पूरे इंडिया में साफ़ सफाई करते हैं, तो बठिंडा की भी संगत ने यहाँ पर आके साफ़ सफाई की और सेवा में अपना योगदान दिया सबने।
क्या मैसेज है लोगों को, क्या मोटिवेट, क्या?
लोगों लोगों को यही मैसेज है कि वो जो कचरा है वो ज़्यादा से ज़्यादा डस्टबिन में ही डालें, कम गाड़ियों का यूज़ करें, पॉल्यूशन को रिड्यूस करेंगे और ज़्यादा से ज़्यादा ट्रीज़ को प्लांट करें। उससे हमारे एनवायरनमेंट को बहुत फ़ायदा है।
जैसे जैसा कि इवेंट है स्वच्छ जल स्वच्छ मन, तो जल की क्या महत्व है अपने जीवन में, इम्पोर्टेंस क्या है?
पानी में भी अब लोग वाटर पोल्यूशन कर रहे हैं, तो उसको कम करें और पानी में कचरा ना फेंकें, ज़्यादा से ज़्यादा डस्टबिन में ही फेंकें जितना हो सकता है। जो फैक्ट्रीज़ है अपना वेस्ट वो नदियों में, पॉन्ड्स में ना गिराएं।
जो पानी वेस्ट करते हैं उनको क्या मैसेज है?
पानी वेस्ट करते हैं, जैसे बहुत लोग अपनी गाड़ियाँ ऐसे खुले में धो रहे हैं, बहुत सारा पानी वेस्ट होता है उससे, तो वो भी वो कम कर सकते हैं, कम से कम गाड़ियों का यूज़ कर सकते हैं।
हाँ जी बेटा, क्या नाम है?
ਸਰ, ਮੇਰਾ ਨਾਮ ਪੁਸ਼ਪਿਤ ਹੈ ਜੀ, ਪੁਸ਼ਪਿਤ ਸਿੰਘ।
हाँ जी।
आज के इवेंट के बारे में क्या कहो, क्या किस तरह का?
ਹਾਂਜੀ ਸਰ, ਅੱਜ ਤੇਈ ਫੈਬਰੂਅਰੀ ਹੈ ਤੇ ਸਾਡੇ ਹਿਰਦੇ ਸਮਰਾਟ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਦਾ ਬਰਥਡੇ ਵੀ ਹੈ, ਜਿਸ ਦੇ ਉਪਲਕਸ਼ 'ਚ ਅੱਜ ਅਸੀਂ ਪ੍ਰੋਜੈਕਟ ਅੰਮ੍ਰਿਤ ਸਵੱਛ ਜਲ ਸਵੱਛ ਮਨ ਜਿਹੜਾ ਆਪਾਂ ਇਸ 'ਚ ਯੋਗਦਾਨ ਦੇ ਰਹੇ ਹਾਂ। ਅੱਜ ਸਵੇਰ ਤੋਂ ਹੀ ਬਠਿੰਡਾ ਦੀ ਸਾਰੀ ਸੰਗਤ, ਭੈਣਾਂ, ਬੱਚੇ, ਸੇਵਾ ਦਲ ਦੇ ਮਹਾਂਪੁਰਸ਼, ਸੀਨੀਅਰ ਸਿਟੀਜ਼ਨ ਸਾਰੇ ਹੀ ਇਸ ਵਾਟਰ ਬਾਡੀ ਨੂੰ ਸਾਫ਼ ਕਰਨ 'ਚ ਲੱਗੇ ਹੋਏ ਆ।
ਤੇ ਇਹ ਜਿਹੜਾ ਪ੍ਰੋਜੈਕਟ ਹੈ, ਇਹ ਸੋਲਾਂ ਸੌ ਪਲੱਸ ਸਥਾਨਾਂ ਤੇ ਜਿਹੜਾ ਚਲਾਇਆ ਜਾ ਰਿਹਾ ਇਸੀ ਸਮੇਂ, ਤੇ ਦਸ ਲੱਖ ਤੋਂ ਵੱਧ ਵਲੰਟੀਅਰ ਜਿਹੜੇ ਆਪਣਾ ਆਪਣਾ ਸੇਵਾ 'ਚ ਯੋਗਦਾਨ ਦੇ ਰਿਹਾ। ਬਾਬਾ ਜੀ ਨੇ ਇੱਕ ਵਾਰੀ ਆਪਦੀ ਵਿਚਾਰ 'ਚ ਵੀ ਫਰਮਾਇਆ ਸੀ ਕਿ ਪ੍ਰਦੂਸ਼ਣ ਚਾਹੇ ਅੰਦਰ ਕਾ ਹੋ, ਚਾਹੇ ਬਾਹਰ ਕਾ, ਦੋਨੋਂ ਹੀ ਹਾਨੀਕਾਰਕ ਹੈ। ਤਾਂ ਆਪਾਂ ਇਸ ਪ੍ਰਦੂਸ਼ਣ ਨੂੰ ਖਤਮ ਕਰਦੇ ਰਹਿਣਾ, ਚੱਲਦੇ ਰਹਿਣਾ।
ਸਹਿਯੋਗੀ ਸੁਨੀਲ ਮਹਿਰਾ ਦੇ ਨਾਲ ਦੇਵਕਰਨ, Panj Pani Tv, ਬਠਿੰਡਾ।